ਖਡੂਰ ਸਾਹਿਬ ਵਾਲਿਓ, ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਾ ਤੇ ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ। ਸਿੱਧੂ ਮੂਸੇਵਾਲੇ ਬਾਰੇ ਤੁਸੀਂ ਸਾਰਿਆਂ ਨੂੰ ਪਤਾ ਹੀ ਆ, ਪੰਜਾਬ ਦਾ ਸਭ ਤੋਂ ਵੱਡਾ ਗਾਇਕ, ਪੰਜਾਬ ਦਾ ਸੁਪਰਸਟਾਰ, ਉਹ ਤੋਂ ਵੱਡਾ ਕੋਈ ਵੀ ਨਹੀਂ। ਜਦੋਂ ਉਹ ਜ਼ਿੰਦਾ ਸੀ ਤੇ ਲੋਕ ਉਹਨੂੰ ਬੜਾ ਵੱਧ ਘੱਟ ਬੋਲਦੇ ਸੀ, ਨਫ਼ਰਤ ਕਰਦੇ ਸੀ, ਝੂਠੀਆਂ ਖਬਰਾਂ ਫੈਲਾਉਂਦੇ ਸੀ, ਬਾਈਕਾਟ ਕਰਦੇ ਸੀ, ਬਦਨਾਮ ਕਰਦੇ ਸੀ, ਕਿਰਦਾਰ ਕੁਸ਼ੀ ਕਰਦੇ ਸੀ। ਤੇ ਜਦੋਂ ਉਹਦੀ ਮੌਤ ਹੋ ਗਈ, ਫਿਰ ਸਾਰੇ ਲੋਕ ਰੋਏ, ਫਿਰ ਸਾਰਿਆਂ ਨੂੰ ਪਤਾ ਲੱਗਾ ਕਿ ਉਹ ਕੌਣ ਸੀ, ਉਹਦੀ ਅਹਿਮੀਅਤ ਕੀ ਸੀ, ਉਹਦੀ ਕਦਰ ਕੀ ਸੀ। ਤੇ ਹੁਣ ਇਸੇ ਤਰ੍ਹਾਂ ਹੀ ਭਾਈ ਸਾਹਿਬ ਭਾਈ AMRITPAL ਸਿੰਘ ਆ, ਜੋ ਅੱਜ ਸਾਡੇ ਵਾਸਤੇ, ਪੰਜਾਬ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਜੇਲ੍ਹ 'ਚ ਬੈਠਾ ਆ ਤੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ ਆ। ਤੇ ਅੱਜ ਬਹੁਤ ਲੋਕ ਉਹਦਾ ਵਿਰੋਧ ਕਰ ਰਹੇ ਆ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣੀ ਚਾਹੁੰਦਾ ਆ, ਇੱਕ ਗੱਲ ਕਹਿ ਦੇਣੀ ਚਾਹੁੰਦਾ ਆ ਕਿ ਹੀਰੇ ਦੀ ਕੀਮਤ ਉਹਦੇ ਜਾਣ ਤੋਂ ਬਾਅਦ ਪਤਾ ਲੱਗਦੀ ਆ। ਇਹ ਨਾ ਹੋਵੇ ਕਿ ਕੱਲ੍ਹ ਨੂੰ ਉਹਨੂੰ ਕੁਛ ਹੋ ਜਾਵੇ, ਉਹਨੂੰ ਕੁਛ ਹੋ ਜਾਵੇ ਕੱਲ੍ਹ ਨੂੰ ਤੇ ਤੁਸੀਂ ਫੇਰ ਰੋਵੋ ਸਾਰੇ, ਜਿਵੇਂ ਸਿੱਧੂ ਮੂਸੇ ਵਾਲੇ ਵਾਸਤੇ ਪੂਰਾ ਪੰਜਾਬ ਰੋਇਆ ਸੀ। ਤੇ ਹਾਲੇ ਵੀ ਮੌਕਾ ਆ ਵੀਰੋ, ਹਾਲੇ ਵੀ ਮੌਕਾ ਆ। ਆਪਾਂ ਸਿੱਧੂ ਮੂਸੇ ਵਾਲੇ ਦਾ ਸਾਥ ਤਾਂ ਨਹੀਂ ਦਿੱਤਾ, ਨਹੀਂ ਦਿੱਤਾ ਸੀ ਆਪਾਂ ਸਿੱਧੂ ਮੂਸੇ ਵਾਲੇ ਦਾ ਸਾਥ, ਪਰ ਆਪਾਂ ਸਿੰਘ ਸਾਹਿਬ ਭਾਈ AMRITPAL ਸਿੰਘ ਦਾ ਸਾਥ ਦਈਏ ਵੀਰੋ, ਸਿੰਘ ਸਾਹਿਬ ਦਾ ਸਾਥ ਦਈਏ, ਉਹਨੂੰ ਭਾਰੀ ਬਹੁਮਤ ਤੇ ਖਡੂਰ ਸਾਹਿਬ ਤੋਂ ਜਿਤਾਈਏ, ਕਿਉਂਕਿ ਸਿੰਘ ਸਾਹਿਬ ਇਸ ਟਾਈਮ ਜੇਲ੍ਹ 'ਚ ਬੈਠੇ ਆ, ਉਹ ਆਪਣੀ ਇਲੈਕਸ਼ਨ ਨਹੀਂ ਲੜ ਸਕਦੇ, ਉਹ ਪ੍ਰਚਾਰ ਨਹੀਂ ਕਰ ਸਕਦੇ, ਉਹ ਘਰੋਂ ਘਰੀ ਨਹੀਂ ਜਾ ਸਕਦੇ, ਉਹ ਆਪਣੇ ਬਿਆਨ ਨਹੀਂ ਦੇ ਸਕਦੇ, ਉਹ ਵੋਟਰਾਂ ਨੂੰ ਆਪਣੇ ਪ੍ਰਤੀ ਆਕਰਸ਼ਿਤ ਨਹੀਂ ਕਰ ਸਕਦੇ। ਪਰ ਆਪਣਾ ਤਾਂ ਕੁਝ ਫਰਜ਼ ਹੈ, ਆਪਣਾ ਸਾਰਿਆਂ ਦਾ ਤਾਂ ਕੁਝ ਫਰਜ਼ ਹੈ। ਆਪਾਂ ਜਿੰਨੇ ਵੀ ਵੀਰ ਹਾਂ ਖਡੂਰ ਸਾਹਿਬ ਹਲਕਾ ਦੇ, ਮੇਰਾ ਵੀ ਏਰੀਆ ਖਡੂਰ ਸਾਹਿਬ ਹੀ ਪੈਂਦਾ ਆ, ਸਾਡਾ ਜਿਹੜਾ ਸੁਲਤਾਨਪੁਰ ਲੋਧੀ ਆ ਇਹ ਵੀ ਖਡੂਰ ਸਾਹਿਬ ਦੇ ਵਿੱਚ ਹੀ ਆ। ਤੇ ਮੈਂ ਦਿਨ ਰਾਤ ਪ੍ਰਚਾਰ ਕਰ ਰਿਹਾ ਵੀਡੀਓ ਪਾ ਪਾ ਕੇ, ਤੇ ਲੋਕ ਜਿੱਥੇ ਮਿਲਦੇ ਉਹਨਾਂ ਨੂੰ ਇਹੋ ਕਹਿੰਦਾ ਵੀ ਕਿੱਦਾਂ ਵੀ ਔਖੇ ਸੌਖੇ ਹੋ ਕੇ, ਤਗੜੇ ਹੋ ਕੇ ਸਿੰਘ ਸਾਹਿਬ ਭਾਈ AMRITPAL ਸਿੰਘ ਦਾ ਸਾਥ ਦਈਏ। ਇਹ ਨਾ ਹੋਵੇ ਕਿ ਉਹਨੂੰ ਕੱਲ੍ਹ ਨੂੰ ਜੇਲ੍ਹ ਵਿੱਚ ਕੁਛ ਹੋ ਜਾਵੇ ਤੇ ਬਾਅਦ 'ਚ ਜਿਵੇਂ ਸਿੱਧੂ ਮੂਸੇ ਵਾਲੇ ਤੋਂ ਬਾਅਦ ਅਸੀਂ ਪਛਤਾਏ ਸੀ, ਇੱਦਾਂ ਹੀ ਅਸੀਂ ਭਾਈ AMRITPAL ਸਿੰਘ ਦੇ ਕੁਛ ਹੋ ਜਾਣ ਤੇ ਉਹਦੇ ਵਾਸਤੇ ਪਛਤਾਈਏ। ਫਿਰ ਪਛਤਾਇਆ ਕੁਛ ਨਹੀਂ ਮਿਲਣਾ ਆਪਾਂ ਨੂੰ। ਸੋ ਆਪਣੀ ਸਾਰਿਆਂ ਵੀਰਾਂ ਦਾ ਇਹ ਫਰਜ਼ ਬਣਦਾ ਆ ਵੀ ਆਪਾਂ ਕਿਵੇਂ ਵੀ ਔਖੇ ਸੌਖੇ ਹੋ ਕੇ ਆਪਣੀਆਂ ਨਿੱਜੀ ਰੰਜਿਸ਼ਾਂ, ਨਿੱਜੀ ਮਨ ਮੁਟਾਓ ਭੁੱਲ ਕੇ ਤੇ ਆਪਾਂ ਇਕੱਠੇ ਹੋ ਕੇ ਸਿੰਘ ਸਾਹਿਬ ਭਾਈ AMRITPAL ਸਿੰਘ ਨੂੰ ਜਿਤਾਈਏ ਤੇ ਖਡੂਰ ਸਾਹਿਬ ਤੋਂ ਉਹਨਾਂ ਨੂੰ ਚੁਣੀਏ ਤੇ ਉਹ ਜੇਲ੍ਹ ਤੋਂ ਬਾਹਰ ਆ ਸਕਣ ਵੀਰੋ, ਉਹ ਜੇਲ੍ਹ ਤੋਂ ਬਾਹਰ ਆ ਸਕਣ। ਸਾਡਾ ਹੀਰੋ ਜਦੋਂ ਜੇਲ੍ਹ ਤੋਂ ਬਾਹਰ ਆ ਜਾਵੇਗਾ ਤੇ ਬਹੁਤ ਬਚੇ ਹੋਏ ਸਾਡੇ ਕੰਮ ਕਰੇਗਾ। ਸਭ ਤੋਂ ਜ਼ਿਆਦਾ ਤਾਂ ਸਾਡੀ ਜਵਾਨੀ ਨਸ਼ੇ ਵਿੱਚ ਲਿਪਤ ਹੋ ਚੁੱਕੀ ਆ। ਨਸ਼ਿਆਂ ਤੋਂ ਜਿੰਨਾ ਸਿੰਘ ਸਾਹਿਬ ਭਾਈ AMRITPAL ਸਿੰਘ ਜੀ ਨੇ ਕ੍ਰਾਂਤੀ ਲਿਆਂਦੀ, ਉਹੋ ਜਿਹੀ ਕ੍ਰਾਂਤੀ ਕੋਈ ਵੀ ਨਹੀਂ ਲਿਆ ਸਕਿਆ। ਨੌਜਵਾਨ ਸਿੰਘ ਸੱਜ ਗਏ, ਨਸ਼ੇ ਛੱਡ ਦਿੱਤੇ ਤੇ ਉਹ ਸਾਰੇ ਅੱਜ ਕਿੱਥੇ ਡਾਕਟਰਾਂ ਕੋਲ ਇੰਨੇ ਇੰਨੇ ਇਲਾਜ ਕਰਾਉਣੇ ਪੈਂਦੇ ਸੀ ਨਸ਼ੇ ਛੱਡਣ ਵਾਸਤੇ, ਕਿੱਥੇ ਸਿੰਘ ਸਾਹਿਬ ਦੇ ਚਿਹਰੇ ਤੇ ਹੀ ਇਹੋ ਜਿਹਾ ਨੂਰ ਸੀ ਕਿ ਉਹ ਜਿਹਨੂੰ ਕਹਿ ਦਿੰਦਾ ਸੀ, ਉਹੀ ਨੌਜਵਾਨ ਨਸ਼ਾ ਛੱਡ ਦਿੰਦਾ ਸੀ ਵੀਰੋ, ਕੋਈ ਨੌਜਵਾਨ ਨਸ਼ਾ ਛੱਡ ਦਿੰਦਾ ਸੀ। ਸੋ ਮੇਰੀ ਖਡੂਰ ਸਾਹਿਬ ਤੋਂ ਸਾਰਿਆਂ ਨੂੰ ਬੇਨਤੀ ਆ, ਖਡੂਰ ਸਾਹਿਬ ਦੇ ਵੋਟਰਾਂ ਨੂੰ, ਵੀ ਕਿੱਦਾਂ ਵੀ ਤਕੜੇ ਹੋ ਕੇ ਵੱਧ ਤੋਂ ਵੱਧ ਵੋਟਾਂ ਪਾਈਏ ਤੇ ਸਿੰਘ ਸਾਹਿਬ ਭਾਈ AMRITPAL ਸਿੰਘ ਨੂੰ ਇੱਕ ਵੱਡੀ ਲੀਡ ਦਵਾਈਏ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਲਿਆਈਏ ਤੇ ਉਹ ਪੰਜਾਬ ਵਿੱਚ ਆ ਸਕਣ ਤੇ ਪੰਜਾਬ ਨੂੰ ਮੁੜ ਤੋਂ ਤਰੱਕੀ ਦੀਆਂ ਰਾਹਾਂ ਤੇ ਲਿਜਾ ਸਕਣ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।